ਹੈ। ਦਿਲ ਤੋਂ ਪੁੱਛਿਆ, ਇਹੋ ਦਿਲ ਦਾ ਕਹਿਣਾ ਹੈ, ਦਿਲਬਰ ਤੇ ਦਿਲਦਾਰ ਕਦੇ ਵੀ ਭੁੱਲਦੇ ਨਹੀਂ, ਦਿਲਬਰ ਤੇ ਦਿਲਦਾਰ ਕਦੇ ਵੀ ਭੁੱਲਦੇ ਨਹੀਂ। Thank you.
ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਅਸੀਂ ਚੱਲੇ ਆ ਅੰਮ੍ਰਿਤਸਰ ਖਾਲਸਾ ਕਾਲਜ ਤੇ ਤੁਹਾਨੂੰ ਜਾ ਕੇ ਦਿਖਾਉਂਦੇ ਆ ਉੱਥੋਂ ਦਾ ਦ੍ਰਿਸ਼ ਵੀ ਉੱਥੇ ਪ੍ਰੋਗਰਾਮ ਚੱਲਣ ਦਿਆ ਵਾ, ਦੱਸਣ ਦਾ ਆ ਵੀ ਕਿਤਾਬਾਂ ਵਾਲਾ ਪ੍ਰੋਗਰਾਮ ਚੱਲਦਾ ਹਰੇਕ ਸਾਲ। ਤੇ ਅੱਜ ਅਸੀਂ ਚੱਲੇ ਆ ਉੱਥੇ ਤੇ ਬਣੇ ਰਹੋ ਸਾਡੇ ਵਲੌਗ ਨਾਲ। ਲਓ ਜੀ, ਆ ਗਏ ਆ ਅਸੀਂ ਖਾਲਸਾ ਕਾਲਜ ਤੇ ਤੁਹਾਨੂੰ ਹੁਣ ਦਿਖਾਉਂਦੇ ਆ ਅੰਦਰੋਂ ਸਜਾਵਟ ਪੂਰੀ ਹੋਈ ਪਈ ਆ ਤੇ ਤੁਹਾਨੂੰ ਅੰਦਰ ਦਾ ਦ੍ਰਿਸ਼ ਦਿਖਾਉਂਦੇ ਜਾ ਕੇ।
ਮੈਂ ਕੋ ਤੇਰਾ ਆ।
ਤੂੰ ਜਾਂਦਾ ਨਾ। ਲਓ ਜੀ, ਅਮਰੂਦ ਲੈ ਲਏ ਅਸੀਂ ਤੇ ਵੀਰ ਬਹੁਤ ਸੋਹਣਾ ਲੱਗਣ ਦਿਆ ਵਾ। ਖਾਓ ਖਾਓ,
ਮੇਲਾ ਖਾਓ, ਮੇਲਾ ਵਲੋਗਾਂ ਨੂੰ।
ਮੇਲਾ ਲੱਗਾ ਇੱਧਰ ਦੇਖੋ।
ਹੈ। ਦਿਲ ਤੋਂ ਪੁੱਛਿਆ, ਇਹੋ ਦਿਲ ਦਾ ਕਹਿਣਾ ਹੈ, ਦਿਲਬਰ ਤੇ ਦਿਲਦਾਰ ਕਦੇ ਵੀ ਭੁੱਲਦੇ ਨਹੀਂ, ਦਿਲਬਰ ਤੇ ਦਿਲਦਾਰ ਕਦੇ ਵੀ ਭੁੱਲਦੇ ਨਹੀਂ। Thank you.
ਉਤਰ।
ਹੂੰ ਹਾਂਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋ ਜੀ?
ਲਓ ਜੀ, ਬਹੁਤ ਹੀ ਮੇਲਾ ਭਰਿਆ ਇਹਦੇ।
ਚਾਨਣ ਵਾਲੀ ਮੰਗ ਨਹੀਂ ਛੱਡੀ, ਲੋਕਾਂ ਆਪਣੀ ਜੰਗ ਨਹੀਂ ਛੱਡੀ। ਉਹਨੇ ਗੁਟਕਾ ਵੇਚ ਕੇ ਦਿੱਤਾ, ਉਹਨੇ ਗੁਟਕਾ ਮੈਂ ਮੇਲੇ 'ਚ ਕਦੇ ਬਾਂਹ ਨਹੀਂ ਛੱਡੀ।
ਆਹ ਦੁਕਾਨਾਂ ਦੁਕਾਨਾਂ ਵੇਖੀਏ।
ਧੰਨਵਾਦ।
ਇਹ ਤੇ ਇੰਗਲਿਸ਼ ਚ ਰਹਿਣ ਦੇ, ਨਾ ਪੰਗਾ ਲਈਏ।
ਆਹ ਤੇ ਅੰਗਰੇਜ਼ੀ ਵਾਲੀਆਂ ਸਾਰੀਆਂ।
ਚੱਲ ਆ ਜਾ, ਦੂਜੇ ਦੀ ਲੱਭ ਗਈ ਫਿਰ।
ਆਹ ਚੱਲ,
ਇਹ ਵੀ ਇੰਗਲਿਸ਼ ਚ ਰਹਿਣ ਹੀ ਦੋ। ਇਹ ਇੰਗਲਿਸ਼ ਵਾਲੀ ਚ ਆ ਗਏ ਆਪਾਂ।
ਇੱਥੇ ਬੜੀ ਭੀੜ ਹੈ। ਕਾਹਦੀ ਦੁਕਾਨ ਹੈ?
ਇੱਧਰ ਵੇਖ, ਰੀਅਲ ਲੈਜੈਂਡ।
ਹੂੰ ਹੂੰ ਬਹੁਤ ਵਧੀਆ ਮਾਹੌਲ ਹੋਣਾ ਵਾ ਇੱਥੇ।
ਇਹ ਵੇਖੋ ਫੁੱਲਾਂ ਵਾਲੇ ਰੋਟੀ।
ਫੁੱਲਾਂ ਵਾਲੇ ਰੋਟੀਆਂ ਵੀ ਖਾਵਾਂਗੇ।
ਫੁੱਲਾਂ ਵਾਲੀ ਰੋਟੀ ਆ ਤੇ ਵੀਰ ਹੋਣੀ ਕਹਿੰਦਾ ਵੀ ਅਸੀਂ ਖਾਣੀ ਆ, ਪਰ ਵੀਰ ਆਖਣ ਦਿਆ ਵੀ ਅਜੇ ਟਾਈਮ ਲੱਗ ਜਾਣਾ, ਲੱਗ ਜਾਣਾ ਨਾ ਟਾਈਮ ਅਜੇ,
ਉਦਾਂ ਵੀਆਈਪੀ ਕਾਰਡ ਵੀਰਾਂ ਦਾ ਵੀਆਈਪੀ ਚਾਹੀਦਾ।
ਪਾਣੀ ਹੈਗਾ ਜਾਂ ਹੱਥ ਹੁੱਥ ਧੋਣ ਨੂੰ?
ਟਾਈਮ ਲੱਗ ਜਾਣਾ ਅਜੇ।
ਪਾਣੀ ਹੈਗਾ ਜੇ? ਪਾਣੀ ਹੈਗਾ। ਆਹ ਬੱਸਾਂ 'ਚ ਕੌਣ ਸਿੰਘ ਜੇ?
ਇੱਥੇ ਮੇਰੇ ਖਿਆਲ ਨਾਲ ਕੈਂਸਰ ਦਾ ਲੱਗਾ ਕੈਂਪ ਤੇ ਬਹੁਤ ਵਧੀਆ ਵਾ।
ਕੀ
ਆਖੀ ਜਾਂਦੇ ਚੈੱਕਅਪ ਕਰਾਉਣਾ ਵਾ। ਇੱਥੇ ਵਾਧੂ ਰੌਣਕ ਲੱਗੀ ਅੱਜ ਉਧਰ ਦੇਖੋ। ਐਂਟਰੀ ਫ੍ਰੀ ਆ ਸਾਰਿਆਂ ਦੀ, ਜਿਹੜਾ ਮਰਜ਼ੀ ਆਵੇ ਜਾਵੇ। ਉਹ ਚੈੱਕਅਪ ਕਰਾਉਣ ਚਲ ਗਏ ਜੀ।
ਕਾਹਦਾ ਕਰੋਗੇ ਕੈਂਸਰ?
ਮਿੱਤਰੋ, ਇੱਥੇ ਚੈੱਕਅਪ ਵੀ ਚੱਲਣ ਦਿਆ ਵਾ, ਬੀ ਪੀ ਵਗੈਰਾ ਸਾਰਾ ਕੁਝ ਫ੍ਰੀ। ਕੈਂਪ ਲੱਗੇ ਆ, ਫ੍ਰੀ ਕੈਂਪ ਲੱਗੇ ਆ। ਇੱਥੇ ਤੁਸੀਂ ਆਣ ਕੇ ਚੈੱਕਅਪ ਵੀ ਕਰਾ ਸਕਦੇ ਜੇ ਮੇਲੇ ਦੇ ਵਿੱਚ, ਖਾਲਸਾ ਕਾਲਜ ਅੰਮ੍ਰਿਤਸਰ। ਤੇ ਚੈੱਕਅਪ ਲਈ ਬਹੁਤ ਤਗੜੀ ਟੀਮ ਆਈ ਆ, ਵੇਖੋ ਤੁਸੀਂ ਵੇਖ ਹੀ ਸਕਦੇ ਜੇ। ਬਹੁਤ ਵਧੀਆ ਸਾਰਾ ਸਿਸਟਮ ਚਲਾਇਆ ਵਾ, ਦਵਾਈਆਂ ਦਵਾਈਆਂ ਰੱਖੀਆਂ ਉਹਨਾਂ ਨੇ ਸਾਰੀਆਂ। ਆਹ ਵੇਖੋ
ਕੈਂਸਰ ਦਾ ਚੈੱਕਅਪ ਹੁੰਦਾ ਵੀਰ, ਵੇਖ ਲਹੂ ਕੱਢ ਲਿਆ ਮੇਰਾ। ਸਰਦਾਰ ਬਲਜਿੰਦਰ ਸਿੰਘ, ਬਲਜਿੰਦਰ ਸਿੰਘ।
ਕੈਂਸਰ ਦੇ ਚੈੱਕਅਪ ਹੁੰਦਾ ਇੱਥੇ, ਫ੍ਰੀ ਇਲਾਜ ਚੱਲਣ ਦਿਆ ਵਾ। ਇੱਧਰ ਦੇਖੋ, ਜਿਹੜੇ ਲੋੜਵੰਦ ਆ ਉਹ ਆਣ ਕੇ ਚੈੱਕਅਪ ਕਰਾ ਵੀ ਰਹੇ ਆ। ਨਹੀਂ ਵੀਰ ਜੀ, ਅਸੀਂ YouTube ਤੇ ਪਾ ਦੇਣਾ ਵਾ।
ਹੋ ਗਿਆ ਵਾ, ਹੋ ਗਿਆ। ਹਾਂਜੀ, ਹੁਣੇ
ਪਰਚੀ ਕਦੇ ਕਟਾਈ ਨਹੀਂ? ਉਹ ਨਹੀਂ, ਉਹ ਤਾਂ ਤੁਹਾਡਾ ਸ਼ੂਗਰ ਚੈੱਕ ਕਰਾਉਣਾ।
ਹਾਂਜੀ ਹਾਂਜੀ, ਵਲੌਗ ਬਣਾਉਣਾ ਵੀਰ ਜੀ, ਨਾਲ ਤੁਹਾਡੇ ਵਿੱਚ ਆ ਜਾਣਾ ਵਲੌਗ।
ਕਰਾਉਣਾ।
ਇਹ ਇਹ ਵੀਰ ਜੀ ਮਾੜਾ ਜਿਹਾ ਬਰੀਫ ਕਰ ਦੋਗੇ, ਕਿਹਨਾਂ ਨੇ ਲਾਈਆਂ ਜਾਂ ਕੁਛ ਪਤਾ ਜੀ?
ਕੁਲਵੰਤ ਸਿੰਘ ਧਾਰੀਵਾਲ।
ਅੱਛਾ ਜੀ, ਕੁਲਵੰਤ ਸਿੰਘ ਧਾਰੀਵਾਲ ਕਿੱਥੋਂ ਦੇ ਨੇ?
ਇਹ ਬਾਹਰਲੀ ਸਟੇਟ ਦੇ।
Okay okay. ਇਹ ਸਾਰਾ ਮਿੱਤਰੋ ਉਹਨਾਂ ਨੇ ਲਵਾਇਆ, ਸਾਰਾ ਚੈੱਕਅਪ ਹੋਣ ਦਿਆ ਵਾ ਅੱਜ। ਕਾਹਦਾ ਕਾਹਦਾ ਚੈੱਕਅਪ ਹੋਣ ਦਿਆ ਜੀ? ਹਾਂਜੀ, ਅੱਛਾ ਜੀ। ਕੈਂਸਰ ਦਾ, ਹੱਡੀਆਂ ਦਾ ਤੇ ਅੱਖਾਂ ਦਾ ਚੈੱਕਅਪ ਹੋ ਚੁੱਕਾ ਵਾ। ਆਹ ਬੰਦੇ ਫਿੱਟ ਪਾਏ ਗਏ ਆ। ਚਲੋ ਚੱਲੀਏ ਓਏ। ਪਰਚੀ ਕੱਟੀ ਗਈ ਆ ਵੀਰ ਦੀ ਚੈੱਕਅਪ ਦੀ, ਤੇ ਹੁਣ ਇਹਨਾਂ ਨੇ ਕਿਹਾ ਵਾ ਵੀ ਪਤਾ ਨਹੀਂ ਕਿਹੜੀ ਵੈਨ 'ਚ ਚੱਲ ਜਾਓ, ਤੇ ਹੁਣ ਆਹ ਵੈਨ 'ਚ ਚੱਲਿਆ ਵੀਰ। ਚਲੋ ਜੀ, ਉਹ ਵੈਨ 'ਚ ਚਲ ਗਿਆ, ਚੈੱਕਅਪ ਹੋ ਜਾਣਾ। ਤੇ ਇੱਕ ਵੀਰ ਉਧਰ ਗਿਆ ਵਾ, ਆਹ ਸਾਹਮਣੇ ਵੈਨ 'ਚ ਗਿਆ ਵਾ।
ਤੇ ਚੈੱਕਅਪ ਤੋਂ ਬਾਅਦ ਤੁਹਾਨੂੰ ਦੱਸਦੇ ਆ ਵੀ ਕੀ ਰਿਜ਼ਲਟ ਆਇਆ। ਭਾਜੀ ਵੀਰ ਇੱਕ ਚੈੱਕਅਪ ਕਰਾ ਕੇ ਆ ਗਿਆ ਵਾ ਤੇ ਇਹਨੂੰ ਪੁੱਛਦੇ ਆ ਵੀ ਭਲਾ ਕੀ ਮਾਹੌਲ ਚੱਲ ਰਿਹਾ ਤੇਰਾ। ਹਾਂਜੀ ਦੱਸੋ ਕੀ ਦੱਸਿਆ ਵੀਰ ਨੇ?
ਮੇਰਾ ਭਰਾਵਾ ਕਿਲੋ ਲਹੂ ਕੱਢ ਲਿਆ ਸੀ, ਪਤਾ ਨਹੀਂ ਕੀ ਦੱਸਿਆ ਕੀ ਨਹੀਂ।
ਕੀ- ਤੇਰਾ ਕੀ ਦੱਸਿਆ ਵਾ?
ਮੈਨੂੰ ਪੰਜ ਜੀ। ਕੁਝ ਨਹੀਂ, ਉਹ ਹੱਡੀਆਂ ਹੀ ਚੈੱਕ ਕਰਤੇ।
ਹੈਂ?
ਆਂਦੇ ਬਿਲਕੁਲ ਫਿੱਟ ਪਾਇਆ ਗਿਆ।
ਫਿੱਟ ਆ ਤੂੰ? ਫਿੱਟ ਆ?
ਮੈਂ ਥੋੜਾ ਜਿਹਾ ਸ਼ੱਕ ਉਹਨਾਂ ਨੂੰ, ਕਹਿੰਦੇ ਤੂੰ ਭਲਵਾਨ ਜ਼ਿਆਦਾ ਵਾ।
ਜੈ ਜੈਕਟ ਕਿੱਥੇ ਤੇਰੀ?
ਜੈਕਟ ਮੈਡਮ ਨੇ ਰੱਖ ਲਈ ਲਹੂ ਬਦਲੇ। ਉਹ ਗੁਰੂਆ ਗੋਲੀ ਜੀ ਵੱਜ ਗਈ ਬਾਂਹ ਜਾਵੇ।
ਐਵੇਂ ਨਜਾਇਜ਼ ਐਵੇਂ ਨਜਾਇਜ਼ ਤੁਰੇ ਫਿਰਦੇ ਜੇ, ਕੋਈ ਫਾਇਦਾ ਹੈਗਾ ਵਾ? ਕੋਈ ਕੋਈ ਵੀਰ ਦਵਾਈਆਂ ਦਵਾਈਆਂ ਲੈ ਕੇ ਜਾਂ ਤੇ ਤੁਸੀਂ ਠੀਕ ਹੋਣਾ ਹੋਵੇ। ਤੁਸੀਂ ਤੇ ਬੰਦੇ ਖਰਾਬ ਜੇ, ਤੇ ਤੁਸੀਂ ਦਵਾਈਆਂ ਨਾਲ ਨਹੀਂ ਹੋਣਾ ਸਹੀ, ਤੁਸੀਂ ਬੰਦੇ ਖਰਾਬ ਜੇ।
ਵਾਹ ਜੀ ਵਾਹ, ਵਾਹ ਜੀ।
ਆਹ ਲੱਗਾ ਈ ਓਏ ਖਾਣ ਪੀਣ ਨੂੰ। ਆਹ ਸਾਰੀ ਮਾਰਕੀਟ ਮੇਰੇ ਖਿਆਲ ਨਾਲ ਖਾਣ ਪੀਣ ਵਾਲਿਆਂ ਦੀ ਆ, ਜੋ ਮਰਜ਼ੀ ਖਾਓ ਪੀਓ, ਨਜ਼ਾਰੇ ਲਓ ਜ਼ਿੰਦਗੀ ਦੇ। ਇੱਧਰ ਆ ਕਹਿੰਦੇ ਗੁਰਦੁਆਰਾ ਸਾਹਿਬ, ਤੇ ਅਸੀਂ ਉਹ ਤੁਹਾਨੂੰ ਦਿਖਾਉਂਦੇ ਆ ਵੀ ਖਾਲਸਾ ਕਾਲਜ ਦੇ ਅੰਦਰ ਗੁਰਦੁਆਰਾ ਸਾਹਿਬ ਵੀ ਹੈਗਾ ਜੀ।
ਵੀਰ ਜੀ ਨੂੰ ਯੂਨੀਵਰਸਿਟੀ ਕਰਤਾ ਹੁਣ।
ਇਹਨੂੰ ਯੂਨੀਵਰਸਿਟੀ ਕਹਿਣ ਕਹਿਣ ਦਾ ਪਿਆ ਕੱਲ੍ਹ ਪਰਸੋਂ ਤੋਂ, ਪਰ ਇਹ ਖਾਲਸਾ ਕਾਲਜ ਹੀ ਵੱਜਣਾ ਵਾ ਕਿਉਂਕਿ ਖਾਲਸਾ ਕਾਲਜ ਵਾਹਵਾ ਫੱਬਦਾ ਵਾ।
ਨਹੀਂ, ਜਦੋਂ ਛੋਟੇ ਛੋਟੇ ਹੁੰਦੇ ਸੀ ਨਾ।
ਆਹ ਅੰਕਲ ਦੱਸਦਾ ਜਾਂਦੇ ਆ ਵੀ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਇੱਥੇ ਪੜ੍ਹਦੇ ਰਹੇ ਹਾਂ। ਆਹ ਜੀ ਮਿੱਤਰੋ ਗੁਰਦੁਆਰਾ ਸਾਹਿਬ, ਕਿੱਡਾ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਨਾ, ਪੁਰਾਣੇ ਜਿਸ ਤਰ੍ਹਾਂ ਬਹੁਤ ਵਧੀਆ ਬਣਾਇਆ ਉਧਰ। ਗੁਰਦੁਆਰਾ ਸਾਹਿਬ ਵੀ ਬਹੁਤ ਸੋਹਣਾ ਮਿੱਤਰੋ, ਵੇਖੋ। ਵਾਹਿਗੁਰੂ। ਬੜੇ ਡਿਪਾਰਟਮੈਂਟ ਬਣੇ ਇੱਧਰ, ਇੱਧਰ ਦੇਖੋ ਕਿੰਨੇ ਡਿਪਾਰਟਮੈਂਟ ਬਣਾਏ ਆ। ਹੁਣ ਸਾਨੂੰ ਤਾਂ ਪਤਾ ਨਹੀਂ, ਜਿਹੜੇ ਪੜ੍ਹਦੇ ਰਹੇ ਉਹਨਾਂ ਨੂੰ ਸਾਰਾ ਪਤਾ ਹੋਣਾ। ਜਹਾਜ਼ ਵੀ ਲੰਘਦੇ ਜੀ ਇੱਥੋਂ। ਆਹ ਵੇਖ ਲਓ ਜਹਾਜ਼ ਦਾ ਕਿਹਾ ਤੇ ਜਹਾਜ਼ ਵੀ ਆ ਗਿਆ ਜੀ। ਬਾਏ।
What happened? ਇੱਧਰ ਆ, ਮੂੰਹ ਬੜਾ ਗੰਦਾ ਬਣਾਇਆ, ਮੈਨੂੰ ਦੱਸ ਕੀ ਆ।
ਇਹ ਕਲਰ ਜਿਹੜਾ ਉਹ ਹੋਣਾ ਇਹਨਾਂ ਇਹਨਾਂ 'ਚ ਜਦੋਂ ਕਲਰ ਬਲੈਕ ਆਊਗਾ ਆ, ਤੁਹਾਨੂੰ ਹੁਣ ਮੈਂ ਦੱਸਾਂ, ਇਹ ਮੈਲਾ ਹੋ ਜਾਂਦਾ ਤੇ ਮੇਰੀ ਫਿਰ ਬੇਬੇ ਕੋਲੋਂ ਲੋਟ ਆਉਂਦਾ ਇਹ ਥਾਪਿਆਂ ਨਾਲ।
ਇਹ ਹੈਗਾ ਵੀ ਖਾਦੀ ਦਾ ਤੇ ਈਜ਼ੀਲੀ ਉਹ ਚੋਂ ਨਿਕਲਦੀ ਨਹੀਂ ਨਾ ਹੋਣੀ।
ਹਾਂ, ਇਹਦਾ ਮੇਰਾ ਲੋਗੋ ਲੱਗਾ ਜੀ, ਇਹ ਮੇਰਾ ਫੇਸ ਲੋਗੋ ਆ।
ਅੱਛਾ ਅੱਛਾ।
ਜੀ ਬਾਈ।
ਅੱਛਾ, ਫੇਸ ਦਾ ਲੋਗੋ।
ਇਹ ਫੇਸ ਲੋਗੋ ਬਾਈ, ਹਾਂ।
ਅੱਛਾ ਅੱਛਾ ਜੀ, ਠੀਕ।
ਇਹ ਵਲੌਗ ਬਣ ਰਿਹਾ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਜਿਉਂਦੇ ਰਹੋ ਬਾਈ।
ਠੀਕ ਹੈ ਵੀਰ ਜੀ।
ਸਟਾਲ ਚਾਰ ਸੌ।
ਲਓ ਜੀ, ਬਾਬਾ ਜੀ ਨੇ ਨਜ਼ਾਰੇ ਲੈਂਦੇ ਨਿੱਕੀ ਜੀ ਗੱਡੀ ਤੇ। ਉਹ ਤਰ੍ਹਾਂ ਤੇ ਘੁੰਮਣਾ ਸੀ ਪਰ ਵੀਰ ਨੂੰ ਫੋਨ ਆ ਗਿਆ ਵਾ। ਉਹ ਉਹ ਵੀਰ ਨੂੰ ਫੋਨ ਆ ਗਿਆ ਸਾਡੇ ਨੂੰ ਤੇ ਹੁਣ ਅਸੀਂ ਚੱਲੇ ਆ, ਨਿਕਲਣ ਲੱਗੇ ਆ ਬਸ ਇੱਥੋਂ। ਤੇ ਬਹੁਤ ਵਧੀਆ ਮਾਹੌਲ ਚੱਲ। ਜੈ ਹਿੰਦ ਹੋ ਗਈ ਜੇ, ਜੈ ਹਿੰਦ ਸਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿਉਂ
ਉਹ ਦਿੰਦੀ ਨੀ ਆ ਨਾ ਕਿਸੇ ਨੂੰ ਆਪਣਾ।
ਲਓ ਜੀ, ਇਹੀ ਆਪਣਾ ਅੱਜ ਦਾ ਵਲੌਗ ਤੇ ਬਹੁਤ ਵਧੀਆ ਮਾਹੌਲ ਸੀ। ਜੇ ਕਿਸੇ ਜੇ ਕਿਸੇ ਮੇਰੇ ਵੀਰ ਨੇ ਆਉਣਾ ਹੈ ਤੇ ਆ ਸਕਦਾ ਹੈ ਤੇਈ ਤਰੀਕ ਤੱਕ। ਤੇ ਇਹੀ ਅੱਜ ਦਾ ਵਲੌਗ।